D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣੇ ਦੇ ਪਿੰਡ ਕੰਗਰੋਲੀ ਸੂਏ ਦੇ ਉੱਤੇ, ਜਿੱਥੇ ਦੀ ਸੂਆ ਲੰਘਦਾ ਹੈ। ਤੁਸੀਂ ਦੇਖ ਸਕਦੇ ਹੋ, ਅਜੇ ਇੱਕ ਮਹੀਨਾ ਵੀ ਇਸ ਸੂਏ ਬਣਾਈ ਨੂੰ ਨਹੀਂ ਹੋਇਆ ਤੇ ਇਸ ਦੇ ਵਿੱਚ ਇੱਕ ਵਾਰੀ ਪਾਣੀ ਛੱਡਿਆ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ, ਤੇੜਾਂ ਚਮਕ ਰਹੀਆਂ ਨੇ। ਸੂਏ ਦਾ ਜਿਹੜਾ ਲੈਂਟਰ ਪਾਇਆ ਇਹਨਾਂ ਨੇ, ਐਡਾ ਘਟੀਆ ਮਟੀਰੀਅਲ ਪਾਇਆ ਠੇਕੇਦਾਰ ਨੇ ਕਿ ਇਹਦਾ ਜਿਹੜਾ ਇਹ ਸੂਆ ਜਿਹੜਾ ਪਾਟ ਚੁੱਕਿਆ ਹੈ, ਤਰੇੜਾਂ ਪਈਆਂ ਨੇ, ਉੱਤੇ ਸੀਮੈਂਟ ਲਾਇਆ ਹੋਇਆ ਹੈ। ਜਦੋਂ ਇਹ ਪਾਣੀ ਦਾ ਭਰ ਕੇ ਚੱਲੂਗਾ ਤਾਂ ਇਹ ਤਰੇੜਾਂ ਭਰ ਕੇ ਨਹੀਂ ਰੁਕਣੀਆਂ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਮਿੱਟੀ ਦੀ ਵੀ ਕੋਈ ਘਾਟ ਨਹੀਂ, ਮਿੱਟੀ ਵੀ ਬਹੁਤ ਆ, ਪਰ ਇਹ ਮਟੀਰੀਅਲ ਘਾਟ ਪਾਉਣ ਦੇ ਕਾਰਨ ਹੀ ਇਹ ਸੂਆ ਜਿਹੜਾ ਪਾਟ ਗਿਆ। ਅੱਗੇ ਤੁਹਾਨੂੰ ਹੋਰ ਵੀ ਦਿਖਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਕਿੱਡੀ ਤਰੇੜ ਆਈ ਹੈ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਦਸ ਬਾਰਾਂ ਤਰੇੜਾਂ ਇੱਥੇ ਨਾਲ ਨਾਲ ਹੀ ਆਈਆਂ ਹੋਈਆਂ ਨੇ। ਇਹ ਦੇਖੋ ਕਿੰਨੀ ਖੁੱਲੀ ਤਰੇੜ ਹੈ। ਦੇਖ ਸਕਦੇ ਹੋ ਤੁਸੀਂ, ਹਰ ਪੈਨਲ ਦੇ ਉੱਤੇ, ਹਰ ਲੈਂਟਰ ਦੇ ਉੱਤੇ ਜਿੱਥੇ ਜੋੜ ਹੈ, ਉਸ ਤੋਂ ਬਾਅਦ ਹਰ ਇੱਕ ਤੇ ਤਰੇੜ ਆਈ ਹੋਈ ਹੈ। ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਤਰੇੜ ਖੁੱਲੀ ਹੋਈ ਹੈ। ਤਾਂ ਇਸ ਦੇ ਵਿੱਚ ਪਾਣੀ ਕਿਵੇਂ ਰੁਕੇਗਾ? ਇਹ ਵੀ ਦੇਖ ਸਕਦੇ ਹੋ। ਬਹੁਤ ਘਟੀਆ ਮਟੀਰੀਅਲ ਵਰਤ ਕੇ ਬਹੁਤ ਵੱਡੀ ਘਪਲੇਬਾਜ਼ੀ ਇਸ ਠੇਕੇਦਾਰ ਨੇ ਕੀਤੀ ਹੈ, ਜਿਸ ਨੇ ਇਹ ਸੂਆ ਬਣਾਇਆ। ਇਹ ਕਲਾਰਾਂ ਦੇ ਮ, ਕੋਲ ਦੀ ਲੰਘਦਾ ਹੈ। ਪਿੱਛੋਂ ਇਹ ਬੰਮਣਾ ਸਾਈਡ ਤੋਂ ਆਉਂਦਾ ਹੈ, ਨਦਾਮਪੁਰ ਵਾਲੀ ਨਹਿਰ ਦੇ ਵਿੱਚੋਂ ਬੰਮਣਾ ਸਾਈਡ ਤੋਂ ਆਉਂਦਾ ਇਹ ਸੂਆ। ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਜਾਈ ਜਾਓਗੇ ਤੁਸੀਂ, ਤੁਹਾਨੂੰ ਇਹ ਤਰੇੜਾਂ ਸਿਰੇ ਤੱਕ ਮਿਲਣਗੀਆਂ। ਇਸ ਟਾਈਮ ਅਸੀਂ ਕੰਗਰੋਲੀ ਦੀ ਜ਼ਮੀਨ 'ਚ ਖੜ੍ਹੇ ਹਾਂ। ਕਲਾਰਾਂ ਤੇ ਕੰਗਰੋਲੀ ਦੀ ਸਰਹੱਦ ਤੇ ਇਹ ਸੂਆ ਹੈ। ਦੇਖ ਸਕਦੇ ਹੋ ਤੁਸੀਂ ਕਿੱਡੀਆਂ ਕਿੱਡੀਆਂ ਤਰੇੜਾਂ ਨੇ। ਅੱਗੇ ਤੁਹਾਨੂੰ ਹੋਰ ਵੀ ਦਿਖਾਵਾਂਗੇ। ਤੇ ਬਹੁਤ ਹੀ ਘਟੀਆ ਇਸ ਕੰਪਨੀ ਨੇ ਵਰਤਿਆ, ਸੀਮੈਂਟ ਮਟੀਰੀਅਲ ਵਰਤਿਆ ਹੈ। ਬਹੁਤ ਜ਼ਿਆਦਾ ਘਪਲੇਬਾਜ਼ੀ ਹੋਈ ਹੈ, ਸੀਮੈਂਟ ਵੇਚਿਆ ਗਿਆ, ਕੀ ਕੀਤਾ ਗਿਆ। ਇਸ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਪੂਰੀ ਨਹਿਰ ਹੈ, ਜਿਹੜਾ ਸੂਆ ਪੂਰਾ ਇਹ ਪਾਟਿਆ ਪਿਆ ਹੈ। ਦੋਨੋਂ ਸਾਈਡਾਂ ਤੋਂ ਹੀ, ਇੱਕ ਸਾਈਡ ਨਹੀਂ, ਦੋਨਾਂ ਸਾਈਡਾਂ ਤੋਂ ਹੀ ਇਹਦੇ ਵਿੱਚ ਤਰੇੜਾਂ ਆਈਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਜਗ੍ਹਾ ਤੇ ਦੇਖੋ ਤੁਸੀਂ ਕਿੰਨੀ ਲੰਬੀ ਤਰੇੜ ਆਈ ਹੈ। ਇਹਨਾਂ ਨੇ ਉੱਤੇ ਸੀਮੈਂਟ ਲਾ ਕੇ ਭਰ ਰੱਖੀ ਹੈ, ਨਹੀਂ ਤਾਂ ਇਹ ਸੇ- ਤੇ- ਤਰੇੜ ਪੂਰੀ ਚਮਕਣੀ ਸੀ। ਸੜਕ ਦੇ ਤਾਂ ਪੱਚ ਚੱਲ ਜਾਂਦੇ ਨੇ, ਗੱਡੀਆਂ ਸਾਡੀਆਂ ਦੁੜਕ ਦੜਕ ਕੇ ਲੰਘ ਜਾਂਦੀਆਂ ਨੇ, ਪਰ ਇਸ ਸੂਏ ਦੇ ਪੱਚ ਕਿਵੇਂ ਚੱਲਣਗੇ?
ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਸ ਠੇਕੇਦਾਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜੇ ਆਮ ਆਦਮੀ ਪਾਰਟੀ ਦੇ ਵਿੱਚ ਐਡੇ ਐਡੇ ਘਪਲੇ ਹੋਣ ਲੱਗ ਗਏ, ਫਿਰ ਤੁਹਾਡੇ ਕੀਤੇ ਵਾਅਦਿਆਂ ਦਾ ਕੀ ਬਣੂਗਾ ਜੀ? ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਇਸ ਠੇਕੇਦਾਰ ਦੇ ਖਿਲਾਫ, ਜਿਸ ਨੇ ਇਸ ਇਸ ਸੂਏ ਦਾ ਠੇਕਾ ਲਿਆ, ਉਸ ਦੇ ਖਿਲਾਫ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਦੇਖੋ ਜੀ, ਕਿੱਡੀ ਖੁੱਲੀ ਹੋਈ ਹੈ ਜੀ ਤਰੇੜ। ਇਹ ਪੂਰਾ ਪਾਟਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਵਾਰੀ ਹੋਰ ਪਾਣੀ ਆਉਣ ਦੇ ਨਾਲ ਪੂਰਾ ਸੂਆ ਟੁੱਟ ਕੇ ਇਹ ਖੇਤਾਂ ਨੂੰ ਪਾਣੀ ਜਾਵੇਗਾ। ਅਸੀਂ ਵੀਹ ਤੀਹ ਕਦਮ ਅੱਗੇ ਹੋਰ ਆਏ ਹਾਂ ਜੀ। ਕਿੰਨੀ ਕੁ ਅਸੀਂ ਵੀਡੀਓ ਬਣਾ ਲਾਂਗੇ? ਸਿਰੇ ਤੋਂ ਸਿਰੇ ਤੱਕ ਹੀ ਇਸ ਨਹਿਰ ਦਾ ਬਹੁਤ ਬੁਰਾ ਹਾਲ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਤਰੇੜਾਂ ਨੇ ਇਸ ਦੇ ਵਿੱਚ, ਸਮਝ ਤੋਂ ਬਾਹਰ ਹੈ ਜੀ। ਇੱਕ ਜਗ੍ਹਾ ਤੇ ਹੋਵੇ ਤਾਂ ਦਿਖਾ ਦਈਏ। ਬਹੁਤ ਵੱਡੇ ਵੱਡੇ ਘਪਲੇ ਹੋ ਰਹੇ ਨੇ ਜੀ, ਚਾਹੇ ਮਾਈਨਿੰਗ ਦਾ ਕਹਿ ਲਓ, ਚਾਹੇ ਇਹਨਾਂ ਠੇਕੇਦਾਰਾਂ ਦਾ ਕਹਿ ਲਓ। ਬਹੁਤ ਸਰਕਾਰੀ ਖਜ਼ਾਨੇ ਨੂੰ ਚੂਨਾ ਜਿਹੜਾ ਲਾਇਆ ਜਾ ਰਿਹਾ ਹੈ। ਪੰਜਾਬ ਦੇ ਸਿਰ ਕਰਜ਼ਾ ਚੜ੍ਹ ਕੇ ਇਹ ਵਿਕਾਸ ਹੋ ਰਿਹਾ ਜੀ। ਪੰਜਾਬ ਦੇ ਸਿਰ ਕਰਜ਼ਾ, ਮੈਂ ਜਨਤਾ ਨੂੰ ਜਾਣਕਾਰੀ ਦੇਣਾ ਚਾਹਣਾ ਕਿ ਜੋ ਕੰਮ ਇਹ ਹੋ ਰਿਹਾ, ਪੰਜਾਬ ਦੇ ਸਿਰ ਕਰਜ਼ਾ ਚੜ੍ਹ ਕੇ ਹੋ ਰਿਹਾ, ਇਹਦੇ ਵਿੱਚ ਵੀ ਘਪਲੇ ਹੋ ਰਹੇ ਨੇ, ਤਾਂ ਪੰਜਾਬ ਕਿੱਥੇ ਬਚੂਗਾ ਜੀ? ਦੇਖ ਸਕਦੇ ਹੋ ਤੁਸੀਂ, ਪੰਜਾਬ ਦੇ ਸਿਰ ਕਰਜ਼ਾ ਚੜ੍ਹ ਕੇ ਇਹ ਵਿਕਾਸ ਹੋ ਰਿਹਾ, ਫਿਰ ਵੀ ਇਹਦੇ ਵਿੱਚ ਘਪਲੇ ਹੋ ਰਹੇ ਨੇ। ਅੱਗੇ ਹੋਰ ਲੈ ਕੇ ਚੱਲਾਂਗੇ ਤੁਹਾਨੂੰ। ਇਹ ਹੋਰ ਦੇਖ ਲਓ ਜੀ ਕਾਰਨਾਮਾ ਠੇਕੇਦਾਰਾਂ ਦਾ। ਰੁੱਖ ਖੜਾ ਹੈ, ਰੁੱਖ ਦੇ ਆਲੇ ਦੁਆਲੇ ਬਜਰੀ ਪਾਤੀ ਤੇ ਤੁਸੀਂ ਦੇਖ ਸਕਦੇ ਹੋ ਸੂਏ ਦੇ ਅੱਧ ਤੱਕ ਰੁੱਖ ਦੀ ਜੜ ਹੈ। ਜੇ ਕਿਸੇ ਨੇ ਹਵੇਲੀ ਜਾਂ ਕਿਸੇ ਨੇ ਕੋਈ ਹੋਟਲ ਬਣਾਉਣਾ ਹੈ, ਉਹਦੇ ਤੋਂ ਪੈਸੇ ਲੈ ਕੇ ਰੁੱਖ ਵੱਢੇ ਜਾਂਦੇ ਨੇ। ਇੱਥੇ ਇਸ ਰੁੱਖ ਨੂੰ ਵੱਢਣ ਦੀ ਜ਼ਰੂਰਤ ਸੀ, ਇਹ ਮਹਿਕਮੇ ਨੇ ਰੁੱਖ ਵੱਢਿਆ ਨਹੀਂ ਤੇ ਸੂਆ ਇੱਥੋਂ ਤੁਸੀਂ ਦੇਖ ਸਕਦੇ ਹੋ ਇਹਦੀ ਜੜ ਨੀਚੇ ਤੱਕ ਹੋ ਸਕਦੀ ਹੈ। ਇਹ ਕਿਵੇਂ ਰੁਕੇਗਾ? ਕੱਲ੍ਹ ਨੂੰ ਇਸ ਨੇ ਰੁੱਖ ਨੇ ਵਧਣਾ ਫੁੱਲਣਾ, ਫਿਰ ਇਹ ਪੱਟਣਾ, ਫਿਰ ਦੁਬਾਰੇ ਇੱਥੇ ਪੱਚ ਲੱਗਣਗੇ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇਸ ਰੁੱਖ ਦੇ ਕੋਲ ਵੀ, ਇਹ ਵੀ ਉੱਪਰੇ ਹੈ।
ਤੇ ਇਸ ਦੇ ਇੱਥੇ ਵੀ ਤਰੇੜਾਂ ਕਾਫੀ ਆਈਆਂ ਹੋਈਆਂ ਨੇ। ਦੇਖੋ ਕਿੱਡੀ ਵੱਡੀ ਤਰੇੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ ਰੁੱਖ ਦੀਆਂ ਜੜ੍ਹਾਂ ਨੇ ਇਹਨੂੰ ਹੋਰ ਵੀ ਪਾੜਨਾ। ਤੁਸੀਂ ਕੀ ਆਸ ਰੱਖੋਗੇ ਤੁਸੀਂ ਇਸ ਸਿਸਟਮ ਤੋਂ ਕਿ ਤੁਹਾਡੇ ਕੰਮ ਜਨਤਾ ਦੇ ਇਹ ਸਿਸਟਮ ਕਰ ਸਕਦਾ ਹੈ? ਬਹੁਤ ਬੁਰਾ ਹਾਲ ਹੈ ਜੀ। ਹਰ ਰੋਜ਼ ਅਸੀਂ ਹਰ ਰੋਜ਼ ਕਮੀਆਂ ਦੱਸਦੇ ਹਾਂ। ਅਜੇ ਦੋ ਦਿਨ ਪਹਿਲਾਂ ਹੀ ਬਾਜ਼ਾਰ ਦੇ ਘੱਗੇ ਬਾਜ਼ਾਰ ਦੀ ਕਮੀ ਦੱਸੀ ਤੁਹਾਨੂੰ, ਉਸ ਦੇ ਉੱਤੇ ਤਾਂ ਕੱਲ੍ਹ ਅਮਲ ਹੋ ਗਿਆ। ਰੇਹੜੀਆਂ ਜਿਹੜੀਆਂ ਸੜਕ ਤੋਂ ਪਿੱਛੇ ਹਟਾ ਦਿੱਤੀਆਂ ਗਈਆਂ ਨੇ। ਤੇ ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੇ ਹਾਂ ਜੀ ਹੁਣ ਵਿੱਚ ਉਤਰ ਕੇ। ਇਹ ਦੇਖੋ ਤੁਸੀਂ, ਇਹ ਤਰੇੜ ਹੈ ਜਿਹੜੀ ਕਿੱਡੀ ਵੱਡੀ ਹੈ ਜੀ। ਵਾਹ ਜੀ ਵਾਹ, ਦੇਖੋ ਵਿੱਚ ਮਿੱਟੀ ਪਈ ਹੈ, ਵਿੱਚ ਮਿੱਟੀ ਪਈ ਹੈ, ਉੱਤੇ ਮਸਾਲਾ ਲਾ ਰੱਖਿਆ, ਦੇਖ ਸਕਦੇ ਹੋ ਤੁਸੀਂ। ਐਡੇ ਐਡੇ ਘਪਲੇ, ਐਡੇ ਐਡੇ ਘਪਲੇ, ਹੈਰਾਨਗੀ ਹੁੰਦੀ ਹੈ ਸਿਸਟਮ ਦੇ ਉੱਤੇ। ਅਫਸਰ ਕੀ ਕਰਦੇ ਨੇ ਜਿਹੜੇ ਜੇਈ, ਐਸਡੀਓ, ਐਕਸੀਅਨ ਇਹਦੇ ਉੱਤੇ ਲੱਗੇ ਹੋਏ ਨੇ, ਜਿਹੜੇ ਲੱਖਾਂ ਰੁਪਈਆ ਤਨਖਾਹ ਲੈਂਦੇ ਨੇ, ਉਹ ਅਫਸਰ ਕੀ ਕਰਦੇ ਨੇ? ਉਹ ਤਨਖਾਹਾਂ ਕਾਹਦੀਆਂ ਲੈਂਦੇ ਨੇ ਜੀ? ਮੰਤਰੀ ਗੋਇਲ ਜੀ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਮੰਤਰੀਆਂ ਨੂੰ, ਮੰਤਰੀ ਸਾਹਿਬ, ਇਹਨਾਂ ਮੁਲਾਜ਼ਮਾਂ ਨੂੰ ਤਾਂ ਤੁਸੀਂ ਪੁੱਛੋ ਕਿ ਇਹ ਤਨਖਾਹਾਂ ਕਾਹਦੀਆਂ ਲੈਂਦੇ ਨੇ। ਬਰਿੰਦਰ ਗੋਇਲ ਜੀ ਨੂੰ ਬੇਨਤੀ ਹੈ, ਕੁਛ ਦਿਨ ਪਹਿਲਾਂ ਇਹਨਾਂ ਇਹਨਾਂ ਟਾਲਾਂ ਦਾ, ਟਾਈਲਾਂ ਦਾ, ਸੂਇਆਂ ਦਾ ਉਦਘਾਟਨ ਹੋਇਆ ਹੈ। ਬੇਨਤੀ ਹੈ ਗੋਇਲ ਸਾਹਿਬ ਨੂੰ, ਮੰਤਰੀ ਸਾਹਿਬ, ਇਹਨਾਂ ਅਫਸਰਾਂ ਨੂੰ ਤਾਂ ਪੁੱਛੋ ਤੁਸੀਂ, ਇਹ ਤਨਖਾਹਾਂ ਕਾਹਦੀਆਂ ਲੈਂਦੇ ਨੇ? ਠੇਕੇਦਾਰ ਤਾਂ ਘਪਲਾ ਕਰ ਰਿਹਾ ਹੈ, ਪਰ ਇਹ ਅਫਸਰ ਕੀ ਕਰਦੇ ਨੇ ਜੀ? ਇੱਕ ਇੱਕ ਸਾਈਡ ਤੇ ਪੰਜ ਪੰਜ ਅਫਸਰ ਲੱਗੇ ਹੁੰਦੇ ਨੇ ਜੀ, ਨੀਚੇ ਤੋਂ ਲੈ ਕੇ ਜੇਈ ਲਾ ਲਓ, ਐਸਡੀਓ ਸਾਹਿਬ ਲਾ ਲਓ, ਐਕਸੀਅਨ ਸਾਹਿਬ ਲਾ ਲਓ, ਐਸਈ ਸਾਹਿਬ ਲਾ ਲਓ, ਸਭ ਤੋਂ ਨੀਚੇ ਸੁਪਰਵਾਈਜ਼ਰ ਹੁੰਦਾ ਹੈ। ਇਹ ਅਫਸਰ ਕੀ ਕਰਦੇ ਨੇ ਜੀ ਜਦੋਂ ਐਡਾ ਗੰਦਾ ਕੰਮ ਹੋ ਰਿਹਾ ਹੈ? ਇੱਥੇ ਜੇਸੀਬੀ ਦਾ ਦੰਦਾ ਲੱਗਿਆ ਹੋਇਆ ਹੈ ਤੇ ਇਹਦੀ ਵੀ ਰਿਪੇਅਰ ਨਹੀਂ ਕੀਤੀ, ਪਰ ਤਰੇੜਾਂ ਦੀ ਰਿਪੇਅਰ ਹੈ ਜਿਹੜੀ ਉਹ ਜ਼ਰੂਰ ਕਰਤੀ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰੇੜ ਦੇ ਵਿੱਚ ਘਾਹ ਜੰਮਿਆ ਹੋਇਆ।
ਇੱਥੇ ਵੀ ਇੱਕ ਤਰੇੜ ਹੈ ਜਿਸ ਦੇ ਵਿੱਚ ਘਾਹ ਜੰਮਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ, ਤਰੇੜ ਦੇ ਵਿੱਚ ਦੀ ਘਾਹ ਨਿਕਲ ਕੇ ਸੂਏ ਦੇ ਵਿੱਚ ਆ ਗਿਆ। ਕੀ ਕਰੀਏ ਇਸ ਸਿਸਟਮ ਦਾ? ਐਡੀਆਂ ਐਡੀਆਂ ਤਰੇੜਾਂ ਦੇ ਵਿੱਚ ਪਾਣੀ ਕਿਵੇਂ ਰੁਕੇਗਾ? ਆਸ ਹੈ ਕੋਈ ਕਿ ਕਿਸਾਨ ਦੇ ਖੇਤ 'ਚ ਪਾਣੀ ਪਹੁੰਚ ਜਾਏਗਾ ਇਹਨਾਂ ਤਰੇੜਾਂ ਵਿੱਚ ਦੀ ਲੰਘ ਕੇ? ਪਾਣੀ ਤਾਂ ਰਾਹ ਦੇ ਵਿੱਚ ਹੀ ਸਾਰਾ ਖਤਮ ਹੋ ਜਾਣਾ। ਇਹ ਤਰੇੜ ਦੇਖੋ ਜੀ ਤੁਸੀਂ, ਇਹ ਦੇਖੋ ਜੀ। ਇਸ ਟਾਈਮ ਅਸੀਂ ਕੰਗਰੋਲੀ ਤੋਂ ਕਲਾਰਾਂ ਕੰਗਰੋਲੀ ਦੇ ਵਿਚਾਲ ਦੀ ਜਿਹੜਾ ਸੂਆ ਜਾਂਦਾ ਹੈ ਬਗਰੌਲ ਪਿੰਡ ਨੂੰ, ਉਸ ਸੂਏ ਦੇ ਉੱਤੇ ਅਸੀਂ ਹੈਗੇ ਆ। ਕੋਈ ਵੀ ਆ ਕੇ ਇਹਨਾਂ ਤਰੇੜਾਂ ਨੂੰ ਦੇਖ ਸਕਦਾ। ਇਹ ਬਗਰੌਲ ਪਿੰਡ ਹੈ ਜੀ, ਲੋਕੇਸ਼ਨ ਦੱਸਦਾ ਤੁਹਾਨੂੰ, ਇਹ ਬਗਰੌਲ ਪਿੰਡ ਹੈ। ਇਸ ਸਾਈਡ ਤੋਂ ਕਲਾਰਾਂ ਤੇ ਬਗਰੌਲ ਦੇ ਵਿਚਾਲੇ ਤੋਂ ਇਹ ਸੂਆ ਆਉਂਦਾ। ਕੋਈ ਵੀ ਆ ਕੇ ਇਹਨਾਂ ਤਰੇੜਾਂ ਨੂੰ ਦੇਖ ਸਕਦਾ। ਕੋਈ ਇਹ ਨਹੀਂ ਹੈਗਾ ਮੈਂ ਕਿਤੇ ਹੋਰ ਦੀ ਫੋਟੋ ਦਿਖਾਈ ਜਾਂਦਾ, ਹਰਿਆਣੇ ਦੀ ਜਾਂ ਰਾਜਸਥਾਨ ਦੀ ਦਿਖਾਈ ਜਾਂਦਾ। ਦੇਖ ਸਕਦੇ ਹੋ ਤੁਸੀਂ, ਇਸ ਸਾਈਡ ਤੇ ਬਗਰੌਲ ਹੈ। ਇੱਥੇ ਦੇਖ ਸਕਦੇ ਹੋ ਜੀ ਤੁਸੀਂ, ਉੱਤੇ ਤੋਂ ਟੁੱਟਿਆ ਪਿਆ ਸੂਆ। ਇੱਥੇ ਤੁਹਾਨੂੰ ਲੈਂਟਰ ਦਾ ਵੀ ਪਤਾ ਲੱਗੇਗਾ ਕਿ ਕਿੰਨਾ ਲੈਂਟਰ ਪਾਇਆ ਹੋਇਆ ਹੈ। ਤਿੰਨ ਇੰਚ ਬਜਰੀ ਪਾਈ ਗਈ ਹੈ ਇਹਦੇ ਤੇ, ਤੁਸੀਂ ਦੇਖ ਸਕਦੇ ਹੋ। ਤਿੰਨ ਇੰਚ ਦੇ ਕਰੀਬ, ਤਿੰਨ ਇੰਚ ਹੈ ਨਹੀਂ, ਪੌਣੇ ਤਿੰਨ ਇੰਚ, ਢਾਈ ਪੌਣੇ ਤਿੰਨ ਇੰਚ ਬਜਰੀ ਪਾਈ ਗਈ ਹੈ ਤੇ ਜਿਹੜੀ ਇਹ ਟੁੱਟ ਚੁੱਕੀ ਹੈ। ਦੇਖੋ, ਚਾਲੂ ਹੋਣ ਤੋਂ ਪਹਿਲਾਂ ਹੀ ਇਹ ਟੁੱਟਣਾ ਸ਼ੁਰੂ ਹੈ। ਨਾ ਇਹਦੇ ਵਿੱਚ ਕੋਈ ਸਰੀਆ ਪਾਇਆ ਤੇ ਮਟੀਰੀਅਲ ਬਹੁਤ ਮਾੜਾ ਪਾਇਆ ਗਿਆ। ਕੀ ਕਹੀਏ ਅਸੀਂ ਸਰਕਾਰਾਂ ਨੂੰ ਹੁਣ?
ਕਹੇ ਜੇ ਬੰਦਿਆਂ ਨੂੰ ਠੇਕੇ ਦਿੰਦੀਆਂ ਨੇ। ਭਗਵੰਤ ਮਾਨ ਜੀ, ਰਿਸ਼ਤੇਦਾਰਾਂ ਨੂੰ ਨਾ ਠੇਕੇ ਦਿਓ, ਕੰਮ ਚੰਗੇ ਕਰਾ ਲਓ, ਜਨਤਾ ਦੇ ਕੰਮ ਕਰਾਓ, ਜਨਤਾ ਨੇ ਤੁਹਾਨੂੰ ਦੁਬਾਰੇ ਫੇਰ ਬਣਾਉਣਾ ਹੈ। ਬੇਨਤੀ ਹੈ, ਰਿਸ਼ਤੇਦਾਰਾਂ ਦਾ ਖਹਿੜਾ ਛੱਡ ਦਿਓ। ਇਸ ਜਗ੍ਹਾ ਤੇ ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਪੱਚ ਲਾਇਆ ਇਸ ਨੂੰ ਸੂਏ ਨੂੰ। ਜੇਕਰ ਇੱਥੋਂ ਟੁੱਟਿਆ ਤਾਂ ਇਸ ਦੇ ਪੱਚ ਲਾਇਆ ਗਿਆ। ਵੀਡੀਓ ਵਿੱਚ ਤੁਹਾਨੂੰ ਸਾਫ਼-ਸਾਫ਼ ਦਿਸ ਰਿਹਾ ਹੈ ਜਿਹੜਾ ਇਹ ਪੱਚ ਲਾਇਆ ਗਿਆ। ਇਸ ਟਾਈਮ ਅਸੀਂ ਬਘਰੌਲ ਪਿੰਡ ਦੇ ਨੇੜੇ ਹਾਂ। ਇਹ ਬਘਰੌਲ ਹੈ। ਬਘਰੌਲ ਪਿੰਡ ਦੇ ਨੇੜੇ ਪਹੁੰਚ ਗਏ ਹਾਂ। ਬਘਰੌਲ ਪਿੰਡ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ, ਵਾਟਰ ਵਰਕਸ, ਇਹ ਬਘਰੌਲ ਹੈ ਤੇ ਇਹ ਸੂਏ ਤੇ ਖੜ੍ਹੇ ਹਾਂ ਅਸੀਂ। ਇਹ ਬਘਰੌਲ ਪਹੁੰਚ ਗਿਆ ਜੋ ਕਲਾਰਾਂ ਤੋਂ ਸੂਆ, ਉਸ ਸੂਏ ਦੇ ਉੱਤੇ ਖੜ੍ਹੇ ਹਾਂ। ਦੇਖੋ ਕਿੱਡਾ ਵੱਡਾ ਪੱਚ ਲੱਗੇ। ਇੱਕ ਹੋਰ ਕਾਰਨਾਮਾ ਤੁਸੀਂ ਦੇਖ ਸਕਦੇ ਹੋ, ਸੂਏ ਦੇ ਉੱਤੇ ਥੈਲੇ ਧਰੇ ਹੋਏ ਨੇ। ਕਾਰਨ ਤੁਸੀਂ ਵੀ ਸਮਝ ਸਕਦੇ ਹੋ ਕਿ ਕੀ ਕਾਰਨ ਹੋ ਸਕਦਾ ਹੈ। ਹੋ ਸਕਦਾ ਹੈ ਅੱਗੋਂ ਸੂਆ ਉੱਚਾ ਹੋਵੇ ਤੇ ਇੱਥੋਂ ਪਾਣੀ ਉਛਲਦਾ ਹੋਵੇ, ਓਵਰਫਲੋ ਹੁੰਦਾ ਹੋਵੇ, ਤਾਂ ਕਰਕੇ ਇੱਥੇ ਥੈਲੇ ਧਰੇ ਗਏ ਨੇ। ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਇੰਨੇ ਥੈਲੇ ਧਰਨ ਦਾ ਹੋਰ ਕੋਈ ਕਾਰਨ ਨਹੀਂ। ਇਸ ਤਰ੍ਹਾਂ ਠੇਕੇਦਾਰ ਥੈਲੇ ਰੱਖ ਕੇ ਸੂਏ ਦੇ ਉੱਤੇ ਫਿਰ ਅੱਗੇ ਪਾਣੀ ਪਹੁੰਚਾਊਗਾ। ਇਹ ਵੀ ਤੁਸੀਂ ਤਰੇੜ ਦੇਖ ਸਕਦੇ ਹੋ, ਕਿੱਡੀ ਖੁੱਲ੍ਹੀ ਤਰੇੜ ਹੈ। ਇਹ ਬਘਰੌਲ ਤੋਂ ਰਸਤਾ ਆਉਂਦਾ। ਇਸ ਟਾਈਮ ਅਸੀਂ ਬਘਰੌਲ ਖੜ੍ਹੇ ਹਾਂ। ਬਘਰੌਲ ਤੋਂ ਜਿਹੜਾ ਬੱਲਮਗੜ੍ਹ ਨੂੰ ਰਸਤਾ ਜਾਂਦਾ, ਇੱਧਰ ਬੱਲਮਗੜ੍ਹ ਘਨੌੜ ਨੂੰ ਜਾਂਦਾ ਇਹ ਪਹਾ। ਇਹ ਬਘਰੌਲ ਹੈ। ਤੁਸੀਂ ਇਸ ਰਸਤੇ ਦੇ ਉੱਤੇ ਦੇਖ ਲਓ, ਭੜੋਲੀਆਂ ਪਾਈਆਂ ਨੇ, ਵੱਡੇ ਵੱਡੇ ਭੜੋਲੇ ਪਾਏ ਨੇ ਤੇ ਸੂਆ ਚੱਲਣ ਤੋਂ ਪਹਿਲਾਂ ਇਹ ਭੜੋਲਾ ਟੁੱਟ ਚੁੱਕਿਆ ਹੈ। ਹੋ ਸਕਦਾ ਇਹ ਧਰਦੇ ਹੋਏ ਹੀ ਟੁੱਟ ਗਿਆ ਹੋਵੇ, ਇਸੇ ਤਰ੍ਹਾਂ ਉੱਤੇ ਮਿੱਟੀ ਪਾਤੀ ਹੋਵੇ, ਨਹੀਂ ਤਾਂ ਐਡਾ ਹੈਵੀ ਭੜੋਲਾ ਟੁੱਟ ਨਹੀਂ ਸਕਦਾ। ਕੀ ਕਾਰਨ ਹੋ ਸਕਦਾ ਹੈ, ਕਿਵੇਂ ਟੁੱਟਿਆ, ਇਹ ਤਾਂ ਹੁਣ ਠੇਕੇਦਾਰ ਦੱਸੇਗਾ। ਕਲਾਰਾਂ ਤੋਂ ਆਉਂਦਾ ਇੱਧਰੋਂ ਸੂਆ, ਇਹ ਬਘਰੌਲ ਆ ਗਿਆ ਤੇ ਇੱਥੇ ਭੜੋਲੇ ਪਾਏ ਹੋਏ ਨੇ ਵੱਡੇ ਵੱਡੇ, ਤਿੰਨ ਫੁੱਟ ਚੌੜੇ, ਤਿੰਨ ਫੁੱਟ ਚੌੜੇ ਭੜੋਲੇ ਪਾਏ ਨੇ। ਚਾਲੂ ਹੋਣ ਤੋਂ ਪਹਿਲਾਂ ਹੀ ਇਹ ਟੁੱਟ ਚੁੱਕਿਆ ਹੈ।
ਇਹ ਅੱਗੇ ਕਮਾਲਪੁਰ ਨੂੰ ਜਾ ਰਿਹਾ ਹੈ, ਬਘਰੌਲ ਤੋਂ ਸਫੀਪੁਰ, ਕਮਾਲਪੁਰ, ਸਫੀਪੁਰ, ਸਫੀਪੁਰ ਤੋਂ ਕਮਾਲਪੁਰ। ਇੱਥੇ ਵੀ ਤੁਸੀਂ ਤੇੜਾਂ ਦੇਖ ਸਕਦੇ ਹੋ। ਇਹ ਪਲਸਤਰ ਵੀ ਤੁਸੀਂ ਦੇਖ ਸਕਦੇ ਹੋ ਠੇਕੇਦਾਰ ਨੇ ਕਿੱਦਾਂ ਦਾ ਕਰਿਆ ਹੈ। ਸਰਕਾਰੀ ਕੰਮਾਂ ਦੇ ਵਿੱਚ ਇਹੋ ਜਿਹੇ ਘਪਲੇ ਹੁੰਦੇ ਨੇ। ਲੇਪਾ ਪੋਚੀ ਕਰਕੇ ਤੁਰ ਗਏ। ਤੇ ਸਾਡੇ ਅਫਸਰਾਂ ਦੇ ਨੂੰ ਵੀ ਸਲਾਮ ਹੈ ਜਿਹੜੇ ਇਹੋ ਜਿਹੇ ਕੰਮ ਨੂੰ ਪਾਸ ਕਰਦੇ ਨੇ। ਐਕਸੀਅਨ ਸਾਹਿਬ, ਸਲਾਮ ਹੈ ਤੁਹਾਨੂੰ, ਤਾਰ ਦੋਗੇ।